ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਵਜਰ ਕਲ ਛੇਦੀ ਪ੍ਰਗਟਿਆ ਪਦ ਪ੍ਰਕਾਸ਼ਾ। ਕਿ ਤੁਸੀਂ ਇਹ ਬਾਣ ਚਲਾਉਣੇ ਸਿੱਖ ਗਏ ਨਾ, ਇਹ ਭਰਮ ਦਾ ਪਰਦਾ, ਇਹ ਹਉਮੈ ਦੀ ਕੰਧ ਟੁੱਟ ਜਾਵੇਗੀ। ਆਓ ਕਰੋ ਕਿਰਪਾ, ਸਾਰੀ ਸੰਗਤ ਨਾ ਬੋਲ ਕੇ ਅਭਿਆਸ ਕਰਨਾ ਹੈ। ਥੋੜੀ ਦੇਰ ਅਭਿਆਸ ਕਰਕੇ ਨਾ ਫਿਰ ਥੋੜੀ ਗੁਰਮੁਖੋ ਇਹ ਜੋ ਮਲਾਪ ਦਾ ਰਸਤਾ ਸਤਿਗੁਰਾਂ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਕੀਤਾ ਹੈ ਨਾ, ਉਹ ਆਪਾਂ ਸਤਿਗੁਰਾਂ ਤੋਂ ਪੁੱਛਣਾ। ਆਓ ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
Waheguru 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 Waheguru. Waheguru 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 Waheguru. Waheguru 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 Waheguru. Waheguru. Waheguru.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਪਰਮਾਤਮਾ ਵੱਲੋਂ ਰਚੀ ਹੋਈ ਖੇਲ ਦੇ ਮੁਤਾਬਕ ਨਾ ਜਦ ਗੁਰਮੁਖੋ ਇਹ ਮਾਤਾ ਦੇ ਗਰਭ ਵਿੱਚ ਜੋ ਪਿਛਲੇ ਸਮਾਗਮਾਂ ਦੇ ਵਿੱਚ ਆਪ ਸੰਗਤਾਂ ਨੇ ਕਿ ਸੱਚੇ ਮਹਿਲ ਦੇ ਵਿੱਚ ਗੁਰਬਾਣੀ ਗੁਰੂ ਦੇ ਗਿਆਨ ਰਾਹੀਂ ਇਹ ਮਨ ਦਾ ਜਨਮ ਕਿਵੇਂ ਹੁੰਦਾ ਹੈ, ਕਿਵੇਂ ਮਨ ਜੋਤ ਦਾ ਪ੍ਰਗਟ ਹੋਣਾ ਸੂਖਮ ਆਕਾਰ ਦੇ ਦਿੱਤਾ ਜਾਂਦਾ ਹੈ। ਇਹ ਸਰਗੁਣ ਆਕਾਰ ਦੇ ਕੇ ਨਾਰੀ ਪੁਰਖ ਦਾ ਇਹ ਆਕਾਰ ਦੇ ਕੇ ਇਹ ਖੇਲ ਰਚ ਦਿੱਤਾ ਜਾਂਦਾ ਹੈ। ਤੇ ਹੁਕਮ ਦੇ ਵਿੱਚ ਇਹ ਮਨ ਨੂੰ ਗੁਰਮੁਖੋ ਸੱਚੇ ਮਹਿਲ ਦੇ ਵਿੱਚ ਟ੍ਰੇਨਿੰਗ ਦੇ ਕੇ ਨਾ ਫਿਰ ਗਰਭ ਅਵਸਥਾ ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਇਹ ਪਿੰਡ ਬਣਦਾ ਹੈ, ਇਹ ਸਰੀਰ ਬਣਦਾ ਹੈ। ਜੋ ਪਾਤਸ਼ਾਹ ਫਰਮਾਉਂਦੇ ਹਨ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਸਾਰੀਆਂ ਸੰਗਤਾਂ ਨਾ ਜਿੰਨੀ ਦੇਰ ਆਪਣੇ ਮੂਲ ਦਾ, ਆਪਣੇ ਆਪ ਦਾ ਗਿਆਨ ਨਹੀਂ ਆਵੇਗਾ ਨਾ, ਅੱਗੇ ਬੰਦਗੀ ਆਰੰਭ ਹੀ ਨਹੀਂ ਹੁੰਦੀ। ਗੁਰਬਾਣੀ ਪੜ੍ਹਨ ਨੂੰ, ਗੁਰੂ ਮੰਤਰ ਜਪਣ ਨੂੰ ਚਿੱਤ ਹੀ ਨਹੀਂ ਮੰਨਦਾ।
ਇਧਰ ਗੁਰਮੁਖੋ ਇਹ ਟ੍ਰੇਨਿੰਗ ਦੇ ਕੇ ਨਾ ਮਾਲਕ ਨੇ ਮਰਜ਼ਾਦਾ ਦੇ ਵਿੱਚ ਜਦ ਜਨਮ ਹੋਇਆ ਹੈ, ਜਨਮ ਹੋਇਆ ਹੈ, ਪ੍ਰਮਾਤਮਾ ਤੋਂ ਲਿਵ ਟੁੱਟ ਗਈ ਹੈ। ਜੋ ਗਰਭ ਦੇ ਵਿੱਚ ਸੱਚ ਪਰਮਾਤਮਾ ਦੇ ਮੁਖ ਦੀ ਆਵਾਜ਼ ਜੋ ਇਹ ਮਨ ਸੁਣਦਾ ਹੈ ਨਾ, ਉੱਥੇ ਕੋਈ ਗੁਰਮੁਖੋ ਇਸ ਨੂੰ ਦੁੱਖ ਨਹੀਂ ਪਹੁੰਚਦਾ। ਜੋ ਪਾਤਸ਼ਾਹ ਫਰਮਾਉਂਦੇ ਹਨ, ਜੈਸੇ ਜਨਨ ਜਠਰ ਮੇ ਪ੍ਰਾਣੀ ਉਹ ਰਹਤਾ ਨਾਮ ਆਧਾਰ, ਆਨੰਦ ਕਰੇ ਸਾਸ ਸਾਸ ਸਮਾਰੇ ਨਾ ਪੋਹੇ ਅਗਨਾਰ। ਉਥੇ ਅੱਗ ਇਸ ਦਾ ਕੋਈ ਵਿਗਾੜ ਨਹੀਂ ਕਰਦੀ। ਤੇ ਗੁਰਮੁਖੋ ਪ੍ਰਮਾਤਮਾ ਨੇ ਸਮਝਾਉਣਾ ਕੀਤਾ ਕਿ ਪੁੱਤ, ਜਿਸ ਇਲਾਕੇ ਦੇ ਵਿੱਚ ਤੂੰ ਖੇਲ ਖੇਲਣ ਜਾਣਾ ਹੈ ਨਾ, ਉਥੇ ਇਵੇਂ ਵਿਸ਼ੇ ਵਿਕਾਰਾਂ ਦੀ ਅਗਨ ਹੋਵੇਗੀ। ਮਰਜ਼ਾਦਾ ਵਿੱਚ ਜਨਮ ਹੋਇਆ, ਲਿਵ ਟੁੱਟ ਗਈ ਆ। ਪਾਤਸ਼ਾਹ ਕਿਹਾ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇੱਥੇ ਜੋ ਮਾਇਆ ਹੈ ਨਾ, ਮਾਇਆ ਕੀ ਹੈ ਜੀ? ਨੰਬਰ ਇੱਕ ਸਾਡਾ ਸਰੀਰ ਮਾਇਆ ਜੋ ਨਾਸ਼ਵਾਨ ਹੈ, ਇਹ ਸਰੀਰ ਸਭ ਮੂਲ ਹੈ ਮਾਇਆ। ਦੂਜੇ ਭਾਏ ਭਰਮ ਭੁਲਾਇਆ। ਦੋ ਨੰਬਰ ਦੇ ਉੱਤੇ ਸਾਡਾ ਪਰਿਵਾਰ, ਸਾਡੀਆਂ ਧਨ ਦੌਲਤਾਂ, ਇਹ ਸਾਰੀ ਮਾਇਆ ਹੈ ਜੋ ਨਾਸ਼ਵਾਨ ਹੈ। ਇੱਕ ਮਾਇਆ ਗੁਰਮੁਖੋ ਸਾਡੇ ਜੋ ਵਿਚਾਰ ਹਨ, ਇਹ ਤ੍ਰੈ ਗੁਣੀ ਵਿਚਾਰ, ਰਜ ਗੁਣ, ਤਮ ਗੁਣ, ਸਤ ਗੁਣ ਕਹੀਏ, ਇਹ ਤੇਰੀ ਸਭ ਮਾਇਆ। ਸੁਬਹ ਮਨ ਤਨ ਵਿੱਚ ਆਉਂਦਾ ਹੈ ਨਾ, ਰਜੋ ਗੁਣੀ ਵਿਚਾਰਾਂ ਉੱਤੇ ਚਲਾ ਜਾਂਦਾ ਹੈ। ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾਵਾਂ, ਗਮ, ਫਿਕਰ, ਸੈਂਸੇ, ਚਿੰਤਾ ਲੱਗ ਜਾਂਦੀ ਹੈ। ਭੁੱਲ ਜਾਂਦੇ ਹਨ ਕਿ ਜਿਸ ਪਰਮਾਤਮਾ ਨੇ ਮਾਤਾ ਦੇ ਗਰਭ ਵਿੱਚ ਉਹ ਅੱਗ ਦੇ ਵਿੱਚ ਬਚਾਇਆ ਨਾ, ਉਹਨੂੰ ਭੁੱਲ ਕੇ ਫਿਰ ਚਿੰਤਾ ਵਿੱਚ ਸਾਰੇ ਤਕਰੀਬਨ ਆਪਾਂ ਸਾਰੇ ਵਿੱਚ ਹੀ ਆ ਜਾਂਦੇ ਹਾਂ, ਸਾਰੇ ਚਿੰਤਾ ਦੇ ਰੋਗੀ ਹਾਂ। ਵੱਡੇ ਵੱਡੇ ਜੋ ਦੀਸੇ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ। ਆਪਾਂ ਸਮਝਦੇ ਹਾਂ ਜੀ ਬੜੀ ਵੱਡੀ ਗੱਡੀ ਵਿੱਚ ਸਫ਼ਰ ਕਰਦਾ ਹੈ, ਬਹੁਤ ਵੱਡੀ ਕੋਠੀ ਹੈ, ਇਸ ਨੂੰ ਕੋਈ ਚਿੰਤਾ ਨਹੀਂ। ਨਹੀਂ ਗੁਰਮੁਖੋ, ਸਤਿਗੁਰ ਜੀ ਕਹਿ ਰਹੇ ਹਨ, ਸਤਿਗੁਰ ਜੀ ਕਹਿ ਰਹੇ ਹਨ ਕਿ ਇਹ ਚਿੰਤਾ ਦਾ ਰੋਗ ਤਕਰੀਬਨ ਗੁਰਮੁਖੋ ਹਰੇਕ ਨੂੰ ਲੱਗਾ। ਚਿੰਤਾ ਮੁੱਕਣੀ ਕਿਹਨਾਂ ਦੀ ਹੈ? ਜੋ ਗੁਰਮੁਖੋ ਗੁਰੂ ਦਾ ਗਿਆਨ ਲੈ ਕੇ ਨਾ ਉਹ ਪਰਮਾਤਮਾ ਨੂੰ ਗਾਉਂਦੇ ਹਨ, ਸਵਾਸ ਗਰਾਸ ਸਵਾਸ ਸਵਾਸ ਰੋਮ ਰੋਮ ਸਿਮਰਨ ਕਰਦੇ ਹਨ, ਉਹਨਾਂ ਦੀ ਚਿੰਤਾ ਮੁੱਕਦੀ ਹੈ। ਪਾਤਸ਼ਾਹ ਕਹਿ ਰਿਹਾ, ਗੁਣ ਗਾਵਤ ਤੇਰੀ ਉਤਰ ਸਮੈਲ, ਬਿਨ ਸਜਾਏ ਹਉਮੈ ਬਿਖ ਫੈਲ, ਹੋਏ ਅਚਿੰਤ ਬਸੇ ਸੁਖ ਨਾਲ, ਸਾਸ ਗਰਾਸ ਹਰ ਨਾਮ ਸੰਭਾਲ। ਆਪਾਂ ਗੁਰਬਾਣੀ ਪੜ੍ਹ ਕੇ ਅੱਗੇ ਮੰਤਰ ਨਹੀਂ ਜਪਦੇ ਨਾ, ਮੰਤਰ ਨਹੀਂ ਜਪਦੇ, ਚਿੰਤਾ ਹੀ ਨਹੀਂ ਮੁੱਕਦੀ।
ਚਿੰਤਾ ਨਹੀਂ ਮੁੱਕਦੀ। ਇਹ ਗੁਰਮੁਖੋ ਗੁਰਬਾਣੀ ਵੀ ਪੜ੍ਹਦੇ ਆ, ਕੀਰਤਨ ਵੀ ਕਰਦੇ ਆ, ਕਥਾ ਵਿਚਾਰਾਂ ਵੀ ਕਰਦੇ ਆ, ਪਰ ਚਿੰਤਾ ਕਿਉਂ ਨਹੀਂ ਮੁੱਕਦੀ ਜੀ? ਕਿਉਂਕਿ ਗੁਰਮੁਖੋ ਅੱਗੇ ਜੋ ਚਿੰਤਾ ਮੁਕਾਉਣ ਵਾਲੀ ਮੈਡੀਸਨ ਹੈ ਨਾ, ਉਹ ਹੈ ਗੁਰੂ ਕਾ ਮੰਤਰ, ਵਾਹਿਗੁਰੂ ਮੰਤਰ, ਜੋ ਪਾਤਸ਼ਾਹ ਕਹਿ ਰਹੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਟਾਓ। ਇਹ ਤਨ ਦੇ ਰੋਗ, ਮਨ ਦੇ ਰੋਗ ਜਦ ਅਭਿਆਸ ਕਰੋਗੇ ਨਾ, ਅਭਿਆਸ ਕਰੋਗੇ ਕਿੰਨਾ ਕੁ ਜੀ ਗੁਰਮੁਖੋ, ਤਿੰਨ ਤਿੰਨ ਘੰਟੇ, ਤਿੰਨ ਤਿੰਨ ਘੰਟੇ ਇਹ ਯੁੱਧ ਕਰਨਾ ਪਵੇਗਾ। ਪਿਆਰ ਸਮਾਦ ਸੁਨਾਓ ਗਿਆਨ ਹੈ ਆਸਣ ਚੜ੍ਹੇ। ਜੋ ਵਿਰੋਧੀ ਟੀਮ ਹੈ ਨਾ, ਪੰਜ ਚੋਰ, ਕਾਮ ਕ੍ਰੋਧ ਲੋਭ ਹੰਕਾਰ, ਜਿਨ੍ਹਾਂ ਦਾ ਹਥਿਆਰ ਹੈ ਵਿਚਾਰ। ਮਨ ਨੂੰ ਵਿਚਾਰਾਂ ਵਿੱਚ ਲਿਜਾ ਕੇ ਨਾ ਉਹ ਮਨ ਦਾ ਧਨ ਲੁੱਟੀ ਜਾਂਦੇ ਹਨ, ਪਰਮਾਤਮਾ ਦੀ ਬੰਦਗੀ ਨਹੀਂ ਕਰਨ ਦਿੰਦੇ। ਜਿੱਥੇ ਇਹ ਧਨ ਖਰਚ ਕਰਕੇ ਜਿਹੜਾ ਧਨ ਕਮਾਉਣਾ ਹੈ ਨਾ, ਉਹ ਧਨ ਨਹੀਂ ਕਮਾਉਂਦੇ। ਤੇ ਦੋ ਨੰਬਰ ਦੇ ਉੱਤੇ ਤਮੋ ਗੁਣੀ ਵਿਚਾਰ ਆਉਂਦੇ ਹਨ, ਜਿੱਥੇ ਕਾਮ ਕ੍ਰੋਧ ਲੋਭ ਹੰਕਾਰ ਦੁਬਿਧਾ ਈਰਖਾ ਨਫ਼ਰਤ ਐਸੇ ਵਿਚਾਰ। ਕਦੇ ਕਦੇ ਗੁਰਮੁਖ ਸਤੋ ਗੁਣੀ ਵਿਚਾਰ, ਧਰਮ ਦਇਆ ਸਹਿਨਸ਼ੀਲਤਾ ਖਿਮਾ ਸਬਰ ਸੰਤੋਖ, ਇਹ ਤ੍ਰੈ ਗੁਣਾਂ ਦੇ ਸੁਮੇਲ ਨੂੰ ਭਵਜਲ ਸਾਗਰ ਆਖਿਆ ਹੈ। ਜਿੱਥੇ ਅੱਜ ਡਿੱਗਾ ਹੋਇਆ ਮਨ ਗੋਤੇ ਖਾਈ ਜਾਂਦਾ ਹੈ। ਭਵਜਲ ਬਿਖ ਮੰਡਰਾਵਣੋ, ਨਾ ਕੰਧੀ ਨਾ ਪਾਰ, ਨਾ ਬੇੜੀ ਨਾ ਤੁਰੜਾ, ਨਾ ਤਿਸ ਵੰਝ ਮਲਹਾਰ। ਪਰ ਗੁਰੂ ਜੀ ਕਹਿੰਦੇ ਹਨ, ਪੁੱਤ ਉਹ ਬੇੜੇ ਦੇ, ਉਹ ਜੋ ਬੇੜੇ ਦਾ ਮਲਾਹ ਹੈ ਨਾ, ਉਸ ਨੂੰ ਆਵਾਜ਼ ਮਾਰ। ਪੱਤਲ ਕੂਕੇ ਪਤਨੀ ਵੱਜੋ ਧੜਕ ਬਲਾੜ, ਪਾਰ ਪਵੰਦੜੇ ਡਿਠ ਮੈਂ ਸਤਿਗੁਰ ਬੋਝ ਝਾੜ। ਪਰ ਗੁਰਮੁਖੋ ਆਪਾਂ ਆਵਾਜ਼ ਨਹੀਂ ਮਾਰਦੇ ਨਾ, ਆਵਾਜ਼ ਨਹੀਂ ਮਾਰਦੇ, ਬਹੁਤ ਜ਼ਿਆਦਾ ਗਿਆਨ ਪ੍ਰਾਪਤ ਕਰਦੇ ਹਾਂ। ਵੇਦਾਂ ਸ਼ਾਸਤਰਾਂ ਨੂੰ ਪੜ੍ਹ ਕੇ ਨਾ ਬੜਾ ਗੁਰਮੁਖੋ ਅੱਗੇ ਗਿਆਨ ਵੰਡਦੇ ਹਾਂ। ਅਤ ਸੁੰਦਰ ਕਲੀਨ ਚਤਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਪ੍ਰਮਾਤਮਾ ਨੂੰ ਪ੍ਰੀਤ ਕਰਨ ਦਾ ਢੰਗ ਤਰੀਕਾ ਨਹੀਂ ਨਾ, ਫਿਰ ਗੁਰਮੁਖੋ ਸਮਝ ਲਵੋ ਕਿ ਉਹ ਜੋ ਕਥਾ ਵਿਚਾਰ ਹੈ ਨਾ, ਉਹ ਵਿਅਰਥ ਚਲੀ ਜਾਂਦੀ ਹੈ। ਆਪਾਂ ਪਿਆਰ ਦੇ ਵਿੱਚ ਆਓ ਦੋ ਤਿੰਨ ਮਿੰਟ ਜਪੋ, ਫਿਰ ਗੁਰਮੁਖੋ ਅੱਗੇ ਵਧਦੇ ਹਾਂ। ਜੋ ਸਾਡੇ ਮਨ ਦੀ ਅਵਸਥਾ ਹੈ ਨਾ, ਲਾਵਾਂ ਦੀ ਬਾਣੀ ਵਿੱਚ ਸਤਿਗੁਰਾਂ ਨੇ ਜੋ ਲਾਵਾਂ ਦੀ ਬਾਣੀ ਵਿੱਚ ਸਾਡੇ ਮਨ ਦੀਆਂ ਸਟੇਜਾਂ ਦਰਜ ਕੀਤੀਆਂ ਹਨ ਨਾ, ਕਿਵੇਂ ਜੋ ਲਾਵਾਂ ਦ੍ਰਿਸ਼ਟ ਮਨ ਦੇ ਵਿੱਚ ਚੱਲਦੀਆਂ ਹਨ, ਇਹ ਮਨ ਦੀਆਂ ਲਾਵਾਂ ਹਨ, ਇਹ ਮਨ ਦੀਆਂ ਸਟੇਜਾਂ, ਉਹਨਾਂ ਉੱਤੇ ਵਿਚਾਰ ਕਰਦੇ ਹਾਂ। ਆ ਦੋ ਤਿੰਨ ਅਭਿਆਸ ਕਰੀਏ, ਫਿਰ ਸਤਿਗੁਰਾਂ ਦੀ ਕਿਰਪਾ ਨਾਲ ਵਿਚਾਰ ਕਰਦੇ ਹਾਂ। ਆਓ ਕਰੋ ਕਿਰਪਾ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂ ਗੁਰੂ ਕੋ ਪਰਮਾਤਮਾ ਤੋਂ ਇਹ ਮਨ ਬਤਰੈ ਗੁਣੀ ਮਾਇਆ ਦਾ ਗੁਰੂ ਕੋ ਮਨ ਦੇ ਉੱਤੇ ਅਸਰ ਹੋ ਗਿਆ। ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ ਹੈ ਨਾ ਇਹ ਗੁਰਮੁਖੋ, ਇਹ ਦ੍ਰਿਸ਼ਟ ਮਨ ਦੇ ਨਾਲ ਜੁੜਦਾ ਜਾਂਦਾ ਹੈ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਭੰਨੀ ਖੇਡ। ਜਿਉਂ-ਜਿਉਂ ਗੁਰਮੁਖੋ ਇਹ ਬੁੱਧ ਵਿਕਾਸ ਕਰਦੀ ਹੈ ਨਾ, ਪਰਮਾਤਮਾ ਤੋਂ ਟੁੱਟਦਾ ਜਾਂਦਾ ਹੈ ਤੇ ਦ੍ਰਿਸ਼ਟਮਾਨ ਇਹ ਕੱਚੇ ਧਨ ਦੇ ਨਾਲ ਜੁੜਦਾ ਜਾਂਦਾ ਹੈ। ਜੋ ਪਾਤਸ਼ਾਹ ਫਰਮਾ ਰਹੇ ਹਨ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਇਹਨਾਂ ਕਰਮ ਦੇ ਵਿੱਚ ਜੁੜ ਗਿਆ ਨਾ ਗੁਰਮੁਖੋ, ਪਰਮਾਤਮਾ ਨੂੰ ਭੁੱਲ ਗਿਆ, ਆਪਣੇ ਆਪ ਨੂੰ ਭੁੱਲ ਗਿਆ। ਗੁਰੂ ਕਿਰਪਾ ਦੇ ਨਾਲ ਗੁਰਮੁਖੋ, ਗੁਰੂ ਨੇ ਮਿਹਰਬਾਨੀ ਕੀਤੀ ਨਾ, ਜੋ ਆਪਾਂ ਗੁਰੂ ਦੀ ਬਾਣੀ ਪੜ੍ਹਦੇ ਹਾਂ। ਕਦੇ ਗੁਰਮੁਖੋ ਕੋਈ ਸਬੱਬ ਬਣਿਆ ਕਿ ਗੁਰੂ ਦੀ ਹਜ਼ੂਰੀ ਵਿੱਚ ਆਏ, ਗੁਰੂ ਦੀ ਬਾਣੀ ਨੂੰ ਸਰਵਣ ਕੀਤਾ, ਅੰਦਰ ਗੁਰਮੁਖੋ ਉਹ ਗਿਆਨ ਪ੍ਰਗਟ ਹੋਇਆ। ਫਿਰ ਗੁਰਮੁਖੋ ਜੋ ਪ੍ਰਵਿਰਤੀ ਕਰਮ ਵਿੱਚ ਜੁੜ ਕੇ ਗੁਰਮੁਖੋ ਇਹ ਪਾਪ ਕਰਦਾ ਸੀ ਨਾ, ਇਹ ਅੱਖਾਂ ਕਰਕੇ, ਨੇਤਰਾਂ ਕਰਕੇ, ਕੰਨਾਂ ਕਰਕੇ, ਜੀਭ ਕਰਕੇ, ਹੱਥਾਂ ਪੈਰਾਂ ਕਰਕੇ, ਮਨ ਕਰਕੇ ਜੋ ਪਾਪ ਕਰਦਾ ਸੀ ਨਾ, ਉਹਨਾਂ ਦਾ ਅੰਦਰ ਗਿਆਨ ਹੋਣਾ ਸ਼ੁਰੂ ਹੋ ਗਿਆ। ਫਿਰ ਕੀ ਕੀਤਾ ਜੀ? ਪਾਤਸ਼ਾਹ ਕਰ ਬਾਣੀ ਬ੍ਰਹਮ ਵੇਦ ਧਰਮ ਦਿਰੜੋ, ਪਾਪ ਤਜਾਇਆ ਬਲਰਾਮ ਜੀਓ। ਸਤਿਗੁਰਾਂ ਕਹਿ ਦਿੱਤਾ ਨਾ ਕਿ ਅੱਜ ਪਾਪ ਕਰਦੇ ਹੋ ਨਾ, ਫਿਰ ਦਰਗਾਹ ਦੇ ਵਿੱਚ ਸਜ਼ਾਵਾਂ ਮਿਲਦੀਆਂ। ਪਾਤਸ਼ਾਹ ਫਰਮਾਉਣ ਲੱਗੇ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜੋ ਮੱਥਣ ਮਧਾਣੀਆਂ ਤਿਉ ਮੱਥੇ ਧਰਮ ਰਾਏ। ਕਿ ਤੁਸੀਂ ਜੋ ਪਾਪ ਕਰਦੇ ਹੋ ਨਾ, ਇਹਨਾਂ ਪਾਪਾਂ ਦੀ ਸਜ਼ਾ ਮਿਲਣੀ ਹੈ, ਕਿਉਂਕਿ ਗੁਰਬਾਣੀ ਸਾਡੇ ਗੁਰੂ ਜੀ ਹਨ, ਸਾਡੇ ਸਤਿਗੁਰੂ ਜੀ ਹਨ। ਇਹ ਗੁਰਮੁਖੋ ਜੋ ਵੀ ਸ਼ਰਨ ਵਿੱਚ ਆਉਂਦਾ ਹੈ ਨਾ, ਜੋ ਵੀ ਸ਼ਰਨ ਵਿੱਚ ਆਉਂਦਾ ਹੈ ਗੁਰਮੁਖੋ ਉਸ ਨੂੰ ਸਮਝਾਉਂਦੇ ਹਨ, ਉਹ ਮਾਰਗ ਦੀ ਟ੍ਰੇਨਿੰਗ ਦਿੰਦੇ ਹਨ ਕਿ ਪੁੱਤ ਜਿਸ ਮਾਰਗ ਦੇ ਉੱਤੇ ਤੂੰ ਚੱਲ ਪਿਆ ਹੈ ਨਾ, ਕਿ ਰਾਤ ਦਿਨ ਤਨ ਨੂੰ ਸ਼ਿੰਗਾਰਨਾ, ਝੂਠ ਬੋਲਣਾ, ਨਿੰਦਿਆ ਕਰਨੀ, ਕੱਚਾ ਧਨ ਇਕੱਠਾ ਕਰਨਾ, ਜੋ ਟ੍ਰੇਨਿੰਗ ਦੇ ਕੇ ਭੇਜਿਆ ਹੈ ਨਾ, ਉਹ ਟ੍ਰੇਨਿੰਗ ਨੂੰ ਭੁੱਲ ਗਿਆ। ਪਾਤਸ਼ਾਹ ਸਮਝਾਉਣ ਲੱਗੇ, ਭਾਤੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਤ। ਕਿ ਜਿਸ ਪਰਮਾਤਮਾ ਨੂੰ ਤੂੰ ਭੁੱਲ ਕੇ ਅੱਜ ਭਾਈ ਦ੍ਰਿਸ਼ਟ ਮਨ ਦੇ ਵਿੱਚ ਜੁੜਿਆ ਹੋਇਆ ਪਰਮਾਤਮਾ ਨੂੰ ਭੁੱਲ ਗਿਆ ਨਾ, ਇਹ ਭਾਈ ਤੂੰ ਪੂਰਾ ਪਾਪ ਇਕੱਠਾ ਕਰਦਾ। ਪਾਤਸ਼ਾਹ ਫਰਮਾਉਣ ਲੱਗੇ, ਬਾਣੀ ਬ੍ਰਹਮਾ ਵੇਦ ਧਰਮ ਦਿਰੜੋ, ਪਾਪ ਤਜਾਇਆ ਬਲਰਾਮ ਜੀਓ। ਤੇ ਫਿਰ ਗੁਰਮੁਖੋ ਇਹ ਪਾਪਾਂ ਦੇ ਵਿੱਚ ਜੋ ਗ੍ਰਸਤ ਹੋ ਚੁੱਕਾ ਸੀ ਨਾ, ਉਥੋਂ ਮੋੜਨਾ ਸ਼ੁਰੂ ਹੋਇਆ। ਜੋ ਗੁਰੂ ਕੇ ਪਿਆਰਿਆਂ ਦਾ, ਸੰਤਾਂ ਭਗਤਾਂ ਦਾ ਜਦ ਸੰਗ ਹੋਇਆ ਨਾ, ਉਹਨਾਂ ਫਿਰ ਗੁਰਮੁਖੋ ਇਹ ਮਨ ਨੂੰ ਮੋੜਨ ਦਾ ਤਰੀਕਾ ਦੱਸਿਆ ਕਿ ਤੁਸੀਂ ਗਿਆਨ ਲੈ ਕੇ ਨਾ ਅੱਗੇ ਧਿਆਨ ਦੇ ਵਿੱਚ ਚੱਲੋ, ਧਰਮ ਨੂੰ ਦ੍ਰਿੜ ਕਰੋ, ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲ ਵਿਖ ਪਾਪ ਗਵਾਇਆ, ਸਹਿਜ ਆਨੰਦ ਹੋਆ ਵਟ ਭਾਗੀ, ਮਨ ਹਰ ਹਰ ਮੀਠਾ ਲਾਇਆ, ਜਨ ਕਹੇ ਨਾਨਕ ਲਾਮ ਕਾਲੀ ਆਰੰਭ ਕਾਜ ਰਚਾਇਆ।